ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਧੂੜਕੋਟ। ਧੂੜਕੋਟ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ। ਇਹ ਤੋਂ ਅੱਗੇ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਕਰਾਉਂਦਾ ਵਾ ਇਹ। ਇੱਕ ਪਾਸੇ ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆ ਜਾਂਦਾ ਮਿੱਤਰੋ, ਦੂਜੇ ਪਾਸੇ ਮਾਹਲਾ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਮਿੱਤਰੋ, ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਆ ਗਿਆ ਧੂੜਕੋਟ ਪਿੰਡ। ਤਿੰਨੇ ਪਿੰਡ ਮਿਲਦੇ ਆ ਜਿਹੜੇ ਉਹ ਤਿੰਨਾਂ ਜ਼ਿਲ੍ਹਿਆਂ ਦੀ ਹੱਦ ਦੇ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਪਲੂਣ ਵੱਛੀ ਸੂਈ ਸਵਾਈ ਪਹਿਲਣ, ਬਹੁਤ ਸੋਹਣੀ ਕ੍ਰੋਸ ਅੰਗ ਦੇ ਵਿੱਚ, ਠੰਡੀ ਸੀਲ। ਕਹਿਣ ਤੋਂ ਭਾਵ ਇਹ ਆ ਵੀ ਆਉਣ ਵਾਲੇ ਮੌਸਮ ਦੇ ਵਿੱਚ ਤੁਸੀਂ ਜਿਹੜੀ ਗਾਂ ਭਾਲਦੇ ਪਏ ਆ, ਉਸ ਮੌਸਮ ਦੇ ਅਨੁਸਾਰ ਨਵਾਂ ਹਾਣ ਦਸ ਸੂਏ ਦੁੱਧ ਪੀਣ ਵਾਲੀ ਜਿਹੜੀ ਗਾਂ ਤੁਹਾਨੂੰ ਵਿਖਾਊਂਗਾ। ਤਾਜੀ ਸੂਈ ਸਵਾਈ ਵੈੜ ਕਾਲੀ ਮਿੱਤਰੋ, ਤੇ ਇੱਕ ਜਰਸੀ ਦੇ ਸ਼ੌਕੀਨ ਭਰਾਵਾਂ ਦੇ ਲਈ ਜਰਸੀ ਹੋਊਗੀ ਮਿੱਤਰੋ। ਦੋ ਜਾਨਵਰ ਦਿਖਾਉਣੇ ਆ, ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਕੀ ਹਾਲ ਚਾਲ ਆ ਜੀ?
ਅੱਛਾ ਜੀ। ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਠੀਕ ਹੈ?
ਸਾਰੇ ਠੀਕ ਠਾਕ।
ਐਨ ਹੋ ਜੇ ਮਾੜਾ ਨਾਮ ਦੱਸ ਦਿਓ ਕਿਹੜਾ ਜੀ ਇੱਕ ਵਾਰੀ ਆਪਣਾ ਜੀ, ਨਾਮ ਦੱਸ ਦਈਏ ਮੈਂ ਕਹਿੰਦਾ।
ਨਾਮ ਕੌਰਾ ਸਿੰਘ ਡਰਾਈਵਰ, ਪਿੰਡ ਗੁਰਦੁਆਰੇ ਦੇ ਕੋਲੇ ਘਰ ਆ।
ਜੀ ਜੀ
ਦੋ ਗਾਈਆਂ ਵਿਕਾਊ ਆ ਜੀ ਆਪਣੇ ਕੋਲੇ।
ਜੀ। ਤੇ ਜਿਹੜੀ ਜਰਸੀ ਆ ਤੇ ਇੱਕ ਕਾਲੀ ਆ, ਹਨਾ ਜੀ?
ਹਾਂਜੀ।
ਕਾਲੀ ਵੈੜ ਸੂਈ ਸਵਾਈ ਆ ਜੀ ਮਹਾਰਾਜ?
ਹੂੰ, ਕਾਲੀ ਹਾਂ, ਸੂਈ ਸਵਾਈ ਹੈ ਜੀ।
ਪਹਿਲਾਂ ਨਾ ਕਿ ਦੂਜਾ ਸੂਆ ਸੂਈ ਐਤਕੀ ਜੀ?
ਪਹਿਲਾ ਜੀ।
ਪਹਿਲਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਭਾਈ ਸੂਈ ਨੂੰ ਇਹਨੂੰ ਅੱਜ?
ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ।
ਪੰਜ ਦਿਨ ਹੋ ਗਏ ਸੂਈ ਨੂੰ ਜੀ। ਤੇ ਚੋਣ ਚਾਣ ਕਿਵੇਂ ਲੱਗਾ ਵਾ ਜੀ ਇਹਦਾ?
ਚੋਣ ਚਾਣ ਬਹੁਤ ਵਧੀਆ, ਬੁੜੀਆਂ ਪੀੜ੍ਹੀ ਤੇ ਬਹਿ ਕੇ ਚੋਂਦੀਆਂ।
ਠੀਕ ਆ, ਠੀਕ ਸੀਲ ਠੰਡੀ ਆ।
ਹਾਂ, ਸੀਲ ਠੰਡੀ ਬਹੁਤ ਆ।
ਠੀਕ ਆ ਬਾਈ। ਤੇ ਕਿੰਨਾ ਦੁੱਧ ਤੇ ਚੱਲਦੀ ਆ ਬਾਈ ਹੁਣ ਇਹ?
ਇਹ ਦੁੱਧ ਚੌਦਾਂ ਪੰਦਰਾਂ ਲੀਟਰ ਹੈਗਾ ਜੀ।
ਹੁਣ ਇਹਦੇ ਥੱਲੇ ਇਸ ਟਾਈਮ ਰੈਡੀ ਆ, ਹੈ ਜੀ?
ਹਾਂਜੀ।
ਜੇ ਸੂਈ ਨੂੰ ਕਿੰਨੇ ਦਿਨ ਦੱਸਿਆ ਸੀਗਾ ਇਹਨੂੰ?
ਇਹਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਸੂਈ ਨੂੰ। ਚੋਣ ਚਾਣ ਨੂੰ ਠੰਡੀ ਸੀਲ, ਪਹਿਲਾ ਸੂਆ ਵਾ ਹੈ ਵੀ। ਕਹਿਣ ਤੋਂ ਭਾਵੇਂ ਵੀ ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਹਨਾ ਬਾਈ?
ਹਾਂਜੀ।
ਹੂੰ
ਹਾਂ, ਇਹਦੀ ਮਾਂ ਦੇ ਥੱਲੇ ਪੱਚੀ ਲੀਟਰ ਦੁੱਧ ਸੀਗਾ ਜੀ।
ਇਹਦੀ ਥੱਲੇ ਵੈੜ ਵੀ ਦੁੱਧ ਦੇ ਦੂਗੀ ਅਠਾਰਾਂ ਵੀਹ ਕਿਲੋ ਦਾ ਟੋਲਣਾ, ਪੀਕ ਲੈਵਲ ਫੜ ਜੂਗੀ ਮਤਲਬ ਚਲੋ ਮੁ- ਹਾਂ, ਖਰਾਕ ਖਰੂਕ ਪੈ ਗਈ ਜਦੋਂ, ਹਨਾ ਜੀ?
ਹਾਂਜੀ। ਹਾਂ, ਆਰਾਮ ਨਾਲ ਦੇ ਦੇ। ਹਾਂ, ਉਹ ਤਾਂ ਸੇਵਾ ਨਾਲ ਜੀ। ਹਾਂਜੀ।
ਤੇ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਯਾਦਗਾਰੀ ਚੀਜ਼ ਆ।
ਹਾਂ ਹਾਂ, ਬਹੁਤ ਵਧੀਆ ਚੀਜ਼ ਹੈ।
ਠੀਕ ਠੀਕ ਹੈ। ਕਿੰਨੇ ਦੀ ਦੇ ਦਈਏ ਬਈ?
ਆਪਾਂ ਦੇ ਦਈਏ ਇਹ ਛਿਆਹਠ ਦੀ।
ਛਿਆਹਠ ਹਜ਼ਾਰ ਦੀ।
ਹਾਂਜੀ।
ਮਾਣ ਤਾਣ ਹੋਰ ਕਿੰਨਾ ਕੁ ਕਰ ਦਈਏ ਜਿਸ ਨੂੰ ਆ?
ਘੱਟ ਆਪਾਂ ਮੰਗੇ ਹੀ ਓਨੇ ਕੁ ਆ, ਮਾਣ ਤਾਨ ਕਰ ਦਿਆਂਗੇ।
ਠੀਕ ਆ, ਠੀਕ ਆ। ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ ਇਹਨੂੰ, ਖੋਲਿਓ। ਲੈ ਮਿੱਤਰੋ, ਬਹੁਤ ਸੋਹਣੀ ਵੈੜ ਆ, ਢਾਂਚੇ ਵੱਲੋਂ, ਕੱਦ ਵੱਲੋਂ, ਬਿਊਟੀ ਵੱਲੋਂ ਬਾਕਮਾਲ ਆ ਮਿੱਤਰੋ। ਥਣ ਬਹੁਤ ਸੋਹਣਾ ਵਾ। ਥਣ ਜਦੋਂ ਮੈਂ ਆਇਆ ਸੀਗਾ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਛੋਟਾ ਨਾ ਹੋਵੇ, ਪਰ ਮੈਂ ਬੱਚਾ ਲਵਾਤਾ ਇਸ ਕਰਕੇ ਮਿੱਤਰੋ। ਤੇ ਜਦੋਂ ਬੱਚਾ ਲਵਾਇਆ ਤੇ ਇਹਨੇ ਕਰਮ ਵਾਲੀ ਨੇ ਕੋਕੇ ਜੜ ਤੇ। ਵੇਖ ਲਓ ਤੁਸੀਂ, ਬਿਊਟੀ ਵਾਲੇ ਪੱਖ ਤੋਂ, ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। ਲੇਵੇ ਲੂਵੇ ਦੀ ਮਜ਼ਬੂਤੀ ਬੜੀ ਚੰਗੀ ਆ। ਸਰੀਰਕ ਵਾਲੇ ਪੱਖ ਤੋਂ ਵੈੜ ਬਹੁਤ ਮਜ਼ਬੂਤ ਆ। ਬਣਦੇ ਉੱਥੇ ਜੀ। ਥਣ ਬਹੁਤ ਚੰਗਾ ਲੱਗਾ ਹੋਇਆ, ਜੈਲੀ ਬਹੁਤ ਆ ਮਿੱਤਰੋ। ਮਾਤਾ ਚੋਂਦੇ ਆ ਇਹਨੂੰ ਪੀੜ੍ਹੀ ਡਾਹ ਕੇ, ਤੇ ਤੁਸੀਂ ਇਹ ਸੋਚ ਰਹੇ ਹੋ ਵੀ ਜਿਹੜੀ ਪੀੜ੍ਹੀ ਡਾਹ ਕੇ ਚਵਾਉਂਦੀ ਆ ਤਾਂ ਫਿਰ ਉਹ ਸੀਲ ਠੰਡੀ ਕਿੰਨੀ ਕੁ ਹੋ ਸਕਦੀ, ਤੁਸੀਂ ਆਪ ਸਿਆਣੇ ਮਿੱਤਰੋ। ਬਾਕਮਾਲ ਬਣਤਰ, ਅੰਗ, ਆਰ, ਢਾਂਚਾ, ਸਰੀਰਕ ਵਾਲੇ ਪੱਖ ਤੋਂ, ਹਰ ਇੱਕ ਪੱਖ ਤੋਂ ਹੀ ਕਰਮਾਂ ਵਾਲੀ ਡਾਢੀ ਚੰਗੀ ਆ। ਰੇਟ ਜਿਹੜਾ ਇਹਦਾ ਛਿਆਹਠ ਹਜ਼ਾਰ ਰੁਪਈਆ ਵਾ ਮਿੱਤਰੋ, ਵਿੱਚੋਂ ਮਾਣ ਤਾਣ ਹੋ ਜਾਊਗਾ। ਮਗਰ ਇਹਦੇ ਪਹਿਲਵਾਨਾ ਬੱਚਾ ਦੇਖ ਸਕਦੇ ਹੋ ਤੁਸੀਂ ਮਿੱਤਰੋ, ਆ ਇਹਦਾ ਬੱਚਾ ਵਾ, ਬੱਚਾ ਇਹਦੇ ਮਗਰ ਆ, ਪੰਜਾਂ ਦਿਨਾਂ ਦਾ ਸੂਆ ਵਾ, ਤੇਰਾਂ ਚੌਦਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ। ਇਹਨੂੰ ਕਰ ਦਿਓ ਮਾੜੀ ਜਿਹੀ ਕਾਲੀ ਬੈਠ ਦੀ ਪਿੱਛੋਂ, ਬਹੁਤ ਸੋਹਣੀ ਜਿਹੜੀ ਤੁਹਾਨੂੰ ਥੱਲੋਂ ਵੀ ਮੈਂ ਤਿਆਰੀ ਵਿਖਾ ਦੂੰਗਾ ਇਹਦੀ ਕਰਮਾਂ ਵਾਲੀ ਦੀ। ਹੂੰ ਹੋਰ ਕਰਦੇ ਹੋ ਜੀ, ਤੁਹਾਨੂੰ ਲੇਵਾ ਵਿਖਾ ਦਿੰਦਾ ਕਰੀ ਲੈ। ਠੀਕ ਆ ਜੀ, ਆਹ ਥਣ ਵੇਖ ਲਓ ਇਹਦਾ ਕਰਮਾਂ ਵਾਲੀ ਦਾ ਮਿੱਤਰੋ, ਹਰ ਪੱਖ ਤੋਂ ਨਾ ਤੁਹਾਡੇ ਮਨਪਸੰਦ ਦੀ ਚੀਜ਼ ਆ। ਪੱਟਾਂ ਦੇ ਸਾਹ ਵਾਲਾ ਫਿਕਸ ਆਰਡਰ ਦੀ ਵੱਛੀ ਆ ਤੇ ਦੁੱਧ ਅਠਾਰਾਂ ਵੀਹ ਕਿਲੋ ਟੋਰਨਾ ਪਿਆ ਜੂਗੀ।
ਆ ਵੀ ਖੋਲ।
ਦੋ ਨੰਬਰ ਵਾਲੀ ਗ- ਜਰਸੀ ਆ ਜਿਹੜੀ ਜੀ, ਇਹ ਸੂਣ ਵਾਲੀ ਆ ਮਹਾਰਾਜ?
ਹਾਂਜੀ, ਸੂਣ ਵਾਲੀ ਆ।
ਇਹ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਚਾਰ ਕੁ ਦਿਨ ਲੈ ਜਾਊਗੀ।
ਚਾਰ ਕੁ ਦਿਨ ਲੈ ਜੂ। ਇਹਦੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਬਾਈ?
ਇਹਦੀ ਮਾਂ ਥੱਲੇ ਸੀਗਾ ਅਠਾਰਾਂ ਵੀਹ ਲੀਟਰ ਦੁੱਧ।
ਠੀਕ ਆ, ਤੇ ਇਹਨੇ ਪਹਿਲਾ ਸੂਆ ਸੂਣਾ ਕਿ ਦੂਜਾ ਜੀ?
ਹਾਂ, ਇਹਨੇ ਨਹੀਂ, ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ ਵਾ। ਤੇ ਇਹ ਕਿੰਨਾ ਦੇ ਗਈ ਹੋਊਗੀ ਪਹਿਲੇ ਸੂਏ, ਕੋਈ ਪਤਾ ਇਹਦਾ ਕਿ ਨਹੀਂ ਜੀ?
ਪਹਿਲੇ ਸੂਏ ਉਹ ਆਂਹਦਾ ਸੀ ਕਿ ਮੰਨ ਲਓ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਸੋਲਾਂ ਸਤਾਰਾਂ ਲੀਟਰ ਹੈ ਜੀ।
ਹਾਂਜੀ,
ਆਪਾਂ ਫਿਰ ਇਹ ਖਰੀਦ ਗਏ ਹੀ ਦੋਵੇਂ ਕਿ ਘਰ ਦੀਆਂ ਜੀ?
ਨਹੀਂ ਖਰੀਦੀਆਂ ਨਹੀਂ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਚਲੋ ਰੁਜ਼ਗਾਰ ਆ ਬਈ ਆਪਦੇ ਕਰਨ ਦੇ ਵਿੱਚ ਕੋਈ ਡਰ ਨਹੀਂ, ਹਰਜ ਨਹੀਂਗਾ ਹਨਾ, ਮਿਹਨਤ ਆ, ਲੱਭਣੀਆਂ ਕਿਹੜਾ ਸੌਖੀਆਂ ਬਾਈ। ਬਰੀਡ ਬਹੁਤ ਆ ਵੱਛੀ ਦਾ ਜੀ। ਮੂੰਹ ਵਿਖਾਇਓ ਮਾੜਾ ਜਾਂਦਾ, ਇਹਨੂੰ ਘੁਮਾਇਓ ਜੀ। ਫੇਸ ਕੁਆਲਿਟੀ ਤੁਹਾਨੂੰ ਮੈਂ ਵਿਖਾਉਣਾ, ਦੋ ਮਿੰਟ ਖੋਲ ਕੇ ਰੱਖ ਲੈਂਦੇ ਮਾੜੇ ਜੀ, ਤੁਹਾਨੂੰ ਮੈਂ ਮੈਨੂੰ ਵਿਖਾਉਣਾ ਮਿੱਤਰੋ। ਇਹਨੂੰ ਕਰ ਦਿਓ ਮੂੰਹ ਇਹਦਾ। ਹਾਂ, ਆਰਡਰ ਆਰਡਰ ਦੀ ਕੁਆਲਿਟੀ, ਫੇਸ ਕੁਆਲਿਟੀ ਵੇਖੋ ਤੇ ਨਿੱਕਾ ਜਿਹਾ ਮੂੰਹ, ਮੱਥੇ ਦੇ ਵਿੱਚ ਟੋਆ, ਮੋਟੀ ਅੱਖ, ਹਰ ਪੱਖ ਦੀ ਜਿਹੜੀ ਬਿਊਟੀ ਇਹਦੇ ਵਿੱਚ ਕੋਕੇ ਜੜਦੀ ਆ। ਫੇਸ ਕੁਆਲਿਟੀ ਵੱਲੋਂ ਮਿੱਤਰੋ ਬਣਦੇ ਬਸ ਜੀ। ਲੇਵਾ ਹਜੇ ਪੰਜ ਸੱਤ ਦਿਨ ਇਹਨੇ ਲੈ ਜਾਣੇ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇਹਨੇ ਸੋਹਣੀ ਤਿਆਰ ਹੋ ਜਾਣਾ ਮਿੱਤਰੋ, ਕਿਉਂਕਿ ਜਰਸੀ ਬੋਦੀ ਵਾਲੀ ਦੇ ਵਿੱਚ ਥੋੜਾ ਜਿਹਾ ਮਤਲਬ ਸਾਂਭ ਸੰਭਾਲ ਵੱਲੋਂ ਫਿੱਕੀ ਜ਼ਰੂਰ ਆ, ਬਾਕੀ ਅੰਗਾ ਆਰਾਂ ਦੀ ਵੱਛੀ ਬੜੀ ਚੰਗੀ ਆ। ਪੰਦਰਾਂ ਸੋਲਾਂ, ਪੰਦਰਾਂ ਸੋਲਾਂ, ਚੌਦਾਂ ਇੱਥੇ ਜੇ ਦੁੱਧ ਦੀ ਇਹਦੀ ਕਪੈਸਿਟੀ ਆ ਜਿਹੜੀ ਉਹ ਟੌਰ ਨਾਲ ਰਹੂਗੀ ਮਿੱਤਰੋ। ਰੇਟ ਆਪਾਂ ਪੁੱਛਦੇ ਨੇ ਬਈ, ਰੇਟ ਫਿਰ ਇਹਦਾ ਕੋਰੇ ਬਈ ਕੀ ਰੱਖਿਆ?
ਇਹਦਾ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ ਰੁਪਈਆ, ਮਾਣ ਤਾਣ ਕਰ ਦਿਆਂਗੇ ਵਿੱਚ।
ਹਾਂਜੀ, ਹਾਂ, ਮਾਨਤਾਨ ਕਰ।
ਠੀਕ ਹੈ, ਇਹਨੂੰ ਕਰਿਓ ਮਾੜਾ ਜਿਹਾ ਪਿੱਛੋਂ ਇਹਨੂੰ। ਲੈ ਵੀ ਮਿੱਤਰੋ, ਦਾ ਲੇਵਾ ਤੁਹਾਨੂੰ ਇਹਦਾ ਵੀ ਮੈਂ ਵਿਖਾ ਦਿੰਦਾ। ਇਹਦਾ ਛਪੰਜਾ ਹਜ਼ਾਰ ਰੁਪਈਆ ਡਿਮਾਂਡ ਆ ਸਾਰੀ। ਵੱਛੀ ਚੰਗੀ ਬਹੁਤ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ ਹਰ ਪੱਖ ਤੋਂ ਜਿਹੜਾ ਲੇਵੇ ਵਾਲੇ ਪੱਖ ਦੀ ਮਜ਼ਬੂਤੀ ਆ ਨਾ, ਉਹ ਕੋਕੇ ਜੜਦੀ ਆ। ਸੋਹਣੀ ਤਿਆਰ ਹੋ ਕੇ ਸੋਹਣੀ ਇਹਨੇ ਜਿਹੜਾ ਤਿਆਰੀ ਫੜਨੀ ਆ, ਹਜੇ ਕੱਚੀ ਆ। ਉਹਨਾਂ ਦਾ ਕੱਦ ਵੇਖ ਲਓ ਪ੍ਰੋਪਰ ਬਾਈ ਮਿੱਤਰੋ, ਪ੍ਰੋਪਰ ਜਿਹੜਾ ਕੱਦ ਆ ਇਹਦਾ ਆ ਦੇਖ ਸਕਦੇ ਹੋ ਤੁਸੀਂ। ਔਰ ਇਧਰਲੀ ਕਾਲੀ ਵੈੜ ਦਾ ਵੀ ਪ੍ਰੋਪਰ ਇਹਨੂੰ ਹੋ ਜਾ ਮਾੜਾ ਜਿਹਾ ਜੀ, ਕਾਲੀ ਵੈੜ ਦਾ ਵੀ ਪ੍ਰੋਪਰ ਕੱਦ ਆ ਜਿਹੜਾ ਉਹ ਵੀ ਤੁਹਾਨੂੰ ਨਜ਼ਰ ਆ ਜਾਊਗਾ। ਸੋਹਣੀ ਜਿਹੜੀ ਖੜਨੀ ਖੁੜਨੀ ਦੀ ਵੈੜ ਆ, ਘਰੇ ਰੱਖਣ ਵਾਲੇ ਭਰਾ ਦੇ ਲਈ ਦੋਵੇਂ ਗਾਈਆਂ ਟੌਪ ਆ, ਗਹਿਣਾ ਵਾ, ਕਿਉਂਕਿ ਦੋ ਚਾਰ ਸੂਏ ਚੋਣ ਵਾਲੀਆਂ ਵਾ ਮਿੱਤਰੋ। ਦੁੱਧ ਦੀ ਕਪੈਸਿਟੀ ਵੀ ਜਿਹੜੀ ਠੀਕ ਰਹੂਗੀ, ਫੈਂਟ ਦੀ ਕਪੈਸਿਟੀ ਵੀ ਠੀਕ ਰਹੂਗੀ ਤੇ ਬਾਕੀ ਆਉਣ ਵਾਲੇ ਮੌਸਮ ਨੂੰ ਸਹਿਣ ਕਰਨ ਵਾਲੀਆਂ ਦੋਵੇਂ ਚੀਜ਼ਾਂ, ਕਿਉਂਕਿ ਬ੍ਰਾਂਡ ਆਉਣ ਵਾਲੇ ਮੌਸਮ ਦਾ ਇਹ ਮਿੱਤਰੋ, ਇਹੋ ਜਿਹੀਆਂ ਗਾਈਆਂ ਦੀ ਮੰਗ ਆ। ਹੁਣ ਨੰਬਰ ਬਾਈ ਕਰੇ ਆਪਣਾ ਕਿੰਨਾ ਬਾਈ
ਅਠਾਨਵੇਂ ਸੱਤ ਬਿਆਸੀ ਬਵੰਜਾ ਸੱਤ ਸਤਵੰਜਾ, ਅਠਾਨਵੇਂ ਸੱਤ ਬਿਆਸੀ ਬਵੰਜਾ ਸੱਤ ਸਤਵੰਜਾ,
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ। ਅਠਾਨਵੇਂ ਸੱਤ ਬਿਆਸੀ ਬਵੰਜਾ ਸੱਤ ਸਤਵੰਜਾ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ।
ਸੱਤ ਸਤਵੰਜਾ।
ਕੈਂਪ ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ।
ਹਾਂ, ਗੁਰਦੁਆਰੇ ਦੇ ਕੋਲੇ ਘਰ ਹੈ।
ਠੀਕ ਹੈ ਜੀ।